ਕਾਂਗਰਸ ਦਾ ਰਿਐਕਸ਼ਨ ਜਿਹੜਾ ਇਸ ਤੇ ਜ਼ਰੂਰ ਲੈ ਲਈਏ। ਪਹਿਲਾਂ ਆਮ ਆਦਮੀ ਪਾਰਟੀ ਦਾ ਅਸੀਂ ਰਿਐਕਸ਼ਨ ਲੈ ਲਿਆ, ਪਰ ਕਾਂਗਰਸ ਦਾ ਜ਼ਰੂਰ ਲੈ ਲਈਏ, ਕਿਉਂਕਿ ਤੁਸੀਂ ਵੀ ਸੱਤਾ ਦੇ ਵਿੱਚ ਰਹੇ। ਕੀ ਕਾਰਨ ਰਿਹਾ ਕਿ ਤੁਸੀਂ ਵੀ ਮੈਡੀਕਲ ਕਾਲਜ ਜਿਹੜਾ ਹੈ ਉਹ ਨਹੀਂ ਬਣਵਾ ਪਾਏ? ਮਤਲਬ ਮੈਂ ਜਾਣ ਕੇ ਹੈਰਾਨ ਹਾਂ, ਲੋਕ ਦੱਸ ਰਹੇ ਨੇ ਕਿ ਇੱਥੇ ਹਾਲੇ ਵੀ ਕੋਈ ਵੀ ਵੱਡਾ ਮੈਡੀਕਲ ਕਾਲਜ ਨਹੀਂ ਹੈ। ਕਦੇ ਪੀਜੀਆਈ ਭੱਜੋ, ਚੰਡੀਗੜ੍ਹ ਜਾਓ, ਕਦੇ ਮਤਲਬ ਕਹਿੰਦੇ ਆ ਨਾ ਕਿ ਪੰਜਾਬ ਛੱਡ ਕੇ ਭੱਜਣਾ ਪੈਂਦਾ ਹੈ, ਇਹ ਤੱਕ ਹਾਲਤ ਹੈ।
ਮੈਡਮ, ਮੈਡੀਕਲ ਕਾਲਜ ਦੀ ਜਿਹੜੀ ਟਾਈਮਿੰਗ ਸੀ ਨਾ, ਅਪਰੂਵਲ ਕਰਾਇਆ ਕਾਂਗਰਸ ਦੇ ਟਾਈਮ ਤੇ ਅਪਰੂਵ ਹੋਇਆ। ਇਨ ਦਾ ਮੀਨ ਟਾਈਮ ਇਲੈਕਸ਼ਨ ਆ ਗਏ, ਉਹ ਰੁਕ ਗਿਆ ਕੰਮ। ਸੈਂਟਰ ਦੇ ਪੈਸੇ ਆ ਗਏ, ਨੋ ਡਾਊਟ। 2 ਸਾਲ ਤੋਂ ਇਹ ਬੈਠੇ ਹੈਗੇ ਆ, ਰਾਜ ਕਰ ਰਹੇ ਆਮ ਆਦਮੀ ਪਾਰਟੀ। 2 ਸਾਲ ਤੋਂ ਇਹਨਾਂ ਤੋਂ ਦੋ ਵਾਰ ਇਹਨਾਂ ਨੇ ਨੀਂਹ ਪੱਥਰ ਉਹਦਾ ਰੱਖ ਦਿੱਤਾ ਦੁਬਾਰਾ ਦੁਬਾਰਾ ਉਸ ਚੀਜ਼ ਨੂੰ ਰਿਪੀਟ ਕੀਤਾ ਗਿਆ ਅਜੇ ਤੱਕ।
ਦੋ ਵਾਰ। ਦੋ ਵਾਰ ਰੱਖਤਾ।
ਹਾਂਜੀ, ਸੈਂਟਰ ਆਪਣੀ ਸਟੇਟ ਗਵਰਨਮੈਂਟ ਆਪਣੇ ਫੰਡਸ ਅਰੇਂਜ ਨਹੀਂ ਕਰ ਪਾ ਰਹੀ। ਇਹਨਾਂ ਦੇ ਫੰਡ ਜਿਹੜੇ ਆ ਉਹ ਫਲੈਕਸਾਂ ਤੇ ਐਡਾਂ ਤੇ ਵਰਤ ਹੋ ਰਹੇ ਆ। ਇਹ ਕਹਿੰਦੇ ਵਿਕਾਸ, ਵਿਕਾਸ ਦੇ ਨਾਂ ਤੇ ਤਾਂ ਸਿਰਫ ਫਲੈਕਸਾਂ ਰਹਿ ਗਈਆਂ ਰੋਡ ਤੇ। ਇਹ ਹਸਪੀਟਲ ਸ਼ੁਰੂ ਇਹਨਾਂ ਨੇ ਕੀ ਕਰਨਾ? ਫੰਡ ਹੀ ਨਹੀਂ ਅਰੇਂਜ ਕਰ ਪਾ ਰਹੇ ਇਹ। ਇਹਦਾ ਸਟੇਟ ਗਵਰਨਮੈਂਟ ਦੀ ਡਿਊਟੀ ਹੈ ਨਾ।
ਨਹੀਂ, ਸਵਾਲ ਸਭ ਤੋਂ ਵੱਡਾ ਇਹ ਵੀ ਤਾਂ ਖੜਾ ਹੋ ਰਿਹਾ ਹੈ, ਤੁਹਾਡੇ ਕੋਲ ਇੱਥੇ ਕੇਂਦਰ ਸਰਕਾਰ ਤੋਂ ਮੰਤਰੀ ਸੀਗੇ, ਸੁੰਦਰ ਸ਼ਾਮ ਅਰੋੜਾ ਕੈਬਨਿਟ 'ਚ ਮੰਤਰੀ ਸੀਗੇ, ਤਾਂ ਵੀ ਕੰਮ ਨਹੀਂ ਹੋ ਸਕਿਆ।
ਅਪਰੂਵਲ ਹੋਇਆ, ਮੈਂ ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਇਲੈਕਸ਼ਨ ਆ ਗਏ, ਇਲੈਕਸ਼ਨ ਕੋਡ ਆ ਗਏ, ਉਹਦੇ ਕਰਕੇ ਕੰਮ ਸਟੇ ਹੋ ਗਿਆ।
ਲੇਟ ਹੋਇਆ ਕਾਫੀ ਅਪਰੂਵਲ।
ਟੈਂਡਰ ਪ੍ਰੋਸੈਸ ਤੱਕ ਕੰਮ ਪਹੁੰਚ ਚੁੱਕਾ ਸੀ, ਟੈਂਡਰ ਪ੍ਰੋਸੈਸ ਤੱਕ ਕੰਮ ਪਹੁੰਚ ਚੁੱਕਾ ਸੀ, ਇਲੈਕਸ਼ਨ ਕੋਡ ਲੱਗ ਗਿਆ, ਕੰਮ ਰੁਕ ਗਿਆ। ਨਵੀਂ ਸਰਕਾਰ ਆਈ ਹੈ, ਤੁਸੀਂ ਉਹਦੀ ਟਾਈਮਿੰਗ ਕੱਢ ਕੇ ਦੇਖ ਲਓ। ਉਸ ਤੋਂ ਬਾਅਦ ਇਲੈਕਸ਼ਨ ਆਏ, ਡਿਲੇ ਹੋ ਗਿਆ। ਨਵੀਂ ਸਰਕਾਰ ਆਈ ਹੈ, ਇਹਨਾਂ ਦੀ ਸਰਕਾਰ ਬਣੀ ਹੈ, ਲੋਕਾਂ ਨੇ ਫਤਵਾ ਦਿੱਤਾ। ਅੱਜ ਤੱਕ 2 ਸਾਲ ਹੋ ਗਏ ਆ, ਕੰਮ ਨਹੀਂ ਸ਼ੁਰੂ ਕਰਾ ਪਾਏ। ਇਹ 300 ਬੈੱਡ ਦਾ ਜਿਹੜਾ ਹਸਪੀਟਲ ਹੈ, ਜਿਹਨੂੰ ਇਹ ਆਪਣਾ ਕ੍ਰੈਡਿਟ ਲੈ ਰਹੇ ਆ, ਉਹ ਕਾਂਗਰਸ ਦੇ ਟਾਈਮ ਤੇ ਸ਼ੁਰੂ ਹੋਇਆ ਹੋਇਆ। ਉਹਦਾ ਕ੍ਰੈਡਿਟ ਇਹ ਲੈ ਰਹੇ ਆ, ਅਸੀਂ ਸ਼ੁਰੂ ਕੀਤਾ ਹੈ? ਅਸੀਂ ਸਰ ਸ਼ੁਰੂ ਕਰਵਾਇਆ ਹੋਇਆ ਕੰਮ ਉਹ।
ਕਹਿੰਦੇ ਸਿਵਲ ਹਸਪਤਾਲ ਬਣਾਇਆ ਵੀ ਹੋਇਆ ਤੇ ਲੇਕਿਨ ਸਿਟੀ ਸਕੈਨ ਵਗੈਰਾ ਕੁਝ ਨਹੀਂ।
ਸਿਵਲ ਹਸਪਤਾਲ ਤਾਂ ਬਹੁਤ ਪੁਰਾਣਾ ਹੈ ਜੀ। ਇਹ ਤਾਂ ਗੱਲਾਂ ਕਰਦੇ ਹੋਏ ਹੁਣ ਹੁਣ ਹੋਂਦ ਵਿੱਚ ਆਏ। ਸਿਵਲ ਹਸਪੀਟਲ ਬਹੁਤ ਪੁਰਾਣਾ ਹੈ, ਉਹਨੂੰ 300 ਬੈੱਡ ਲਈ ਅਪਗ੍ਰੇਡ ਕਰਾਇਆ ਸੀ। 21 ਦੇ ਵਿੱਚ ਕੰਮ ਸ਼ੁਰੂ ਹੋ ਗਿਆ ਸੀ। ਅੱਜ ਇਹ ਕ੍ਰੈਡਿਟ ਸਿਰਫ ਉਸ ਚੀਜ਼ ਦਾ ਲੈ ਰਹੇ ਆਪ ਸਰਕਾਰ ਜਾ ਕੇ। 21 ਦੇ ਵਿੱਚ ਉਹਦੇ ਸਾਰੇ ਪ੍ਰੋਜੈਕਟ ਪਾਸ ਹੋ ਕੇ ਟੈਂਡਰ ਹੋ ਚੁੱਕੇ ਸੀ। ਔਰ ਨੰਬਰ 2 ਤੇ ਜਿਹੜੇ ਸਿਵਲ ਹਸਪੀਟਲ ਸੀਵਰੇਜ
ਜਵਾਬ
ਕਿਉਂ ਨਹੀਂ ਬਣ?
ਸੀਵਰੇਜ ਮੈਡਮ 100 ਕਰੋੜ ਰੁਪਏ ਆਇਆ ਸੀ, ਉਹਦੇ 'ਚ 70 ਤੋਂ 75 ਕਰੋੜ ਰੁਪਇਆ ਖਰਚ ਕੇ ਮੇਨ ਜਿਹੜਾ ਸੀਵਰੇਜ ਸਾਰਾ ਵੱਡਾ ਪਾਇਆ ਗਿਆ। 70 ਤੋਂ 75 ਕਰੋੜ ਰੁਪਇਆ ਖਰਚਿਆ ਗਿਆ, ਕਾਂਗਰਸ ਦੇ ਦੇਣ ਹੈ। ਇਹ ਕਹਿੰਦੇ ਪੈਸੇ ਕਿੱਥੇ ਖਰਚ ਹੋਏ? 70 ਤੋਂ 75 ਕਰੋੜ ਰੁਪਏ ਦਾ ਸੀਵਰੇਜ ਪਿਆ ਜੀ, ਮੇਨ ਜਿਹੜਾ ਡਰੇਨ ਹੈ ਉਹ ਸਾਰਾ ਪਾਇਆ ਗਿਆ। ਉਸ ਤੋਂ ਬਾਅਦ ਕਮਿਊਨਿਟੀ ਸੈਂਟਰ ਇੱਥੇ ਅਸੀਂ ਲੈ ਕੇ ਆਏ, ਕਾਂਗਰਸ ਦੀ ਦੇਣ ਹੈ। ਇਹ ਜਿਹੜਾ ਸਟਰੀਟ ਫੂਡ ਸਟਰੀਟ ਹੈਗੀ ਆ, ਜਿਹਦੇ ਮਾਈਲਸਟੋਨ ਇਹਨਾਂ ਨੇ ਬਾਅਦ ਚੋਂ ਆਪਣਾ ਲਗਾਇਆ, ਉਹ ਕਾਂਗਰਸ ਦੀ ਦੇਣ ਹੈ। ਔਰ ਹਸਪੀਟਲ ਦੀ ਮੈਡਮ ਗੱਲ ਕਰੀਏ, ਕਹਿੰਦੇ ਦਵਾਈਆਂ ਔਰ ਸਹੂਲਤਾਂ ਬਹੁਤ ਹੈ, ਅਸੀਂ ਬਹੁਤ ਵਧੀਆ ਹਾਲਤ ਵਿੱਚ ਛੱਡ ਕੇ ਗਏ ਸੀ। ਅੱਜ ਉਸੇ ਹੀ ਹਸਪੀਟਲ ਨੇ ਸਾਡੇ ਇੱਥੇ ਦੇ ਲੋਕਲ ਮੰਤਰੀ ਨੂੰ ਇੱਕ ਅਪੈਂਡਿਕਸ ਦੇ ਆਪਰੇਸ਼ਨ ਕਰਨ ਤੋਂ ਮਨਾ ਕਰ ਦਿੱਤਾ ਕਿ ਸਹੂਲਤਾਂ ਨਹੀਂ ਹੈਗੀਆਂ। ਉਹ ਜਾ ਕੇ ਜਲੰਧਰ ਤੋਂ ਆਪਰੇਸ਼ਨ ਪ੍ਰਾਈਵੇਟ ਹਸਪੀਟਲ ਤੋਂ ਕਰਾ ਕੇ ਆਏ।
ਇਹ ਕਹਿ ਰਹੇ ਨੇ ਲੋਕਾਂ ਦੀ ਭਲਾਈ ਦੇ ਕਾਰਨ ਅਸੀਂ ਇਹ ਕਰਜ਼ਾ ਲਿਆ ਹੈ। ਇੱਕ ਵਾਰ ਉਧਰ ਰਿਐਕਸ਼ਨ ਲੈ ਲਓ, ਕਾਂਗਰਸ ਦਾ ਰਿਐਕਸ਼ਨ ਲੈ ਲਓ।
ਆਮ ਲੋਕਾਂ ਦੀ ਪਾਰਟੀ ਦੀ ਮੈਂ ਗੱਲ ਦੱਸਦਾ ਜੀ। ਆਮ ਲੋਕਾਂ ਦੀ ਪਾਰਟੀ 92 92 ਵਿਧਾਇਕ ਜਿੱਤੇ ਇਹਨਾਂ ਦੇ। ਦੱਸੋ ਕਿੰਨੀ ਕਿੰਨੀ ਸਿਕਿਉਰਿਟੀ ਲੈ ਕੇ ਘੁੰਮ ਰਹੇ ਆ। ਅੱਜ ਇਹਨਾਂ ਨੂੰ ਆਪਣੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਪਣੇ 9 ਮੰਤਰੀ, 9 ਐਮਐਲਏ ਉਤਾਰਨੇ ਪੈ ਰਹੇ ਆ। ਇਹਨਾਂ ਦਾ ਆਪਣਾ ਕੋਈ ਨਵਾਂ ਚਿਹਰਾ ਹੈ ਨਹੀਂ? ਨਵੇਂ ਆਮ ਬੰਦਿਆਂ ਵਿੱਚੋਂ ਇਹਨਾਂ ਨੂੰ ਇਲੈਕਸ਼ਨ ਆਪਣੇ ਟਿਕਟਾਂ ਨਹੀਂ ਦੇ ਸਕਦੇ? ਦੋ ਤਿੰਨ ਔਰ ਇੱਕ ਸਿੰਗਲ ਲੇਡੀ ਨੂੰ ਇਹਨਾਂ ਨੇ ਟਿਕਟ ਨਹੀਂ ਦਿੱਤੀ।
ਕਿਹੜੀ ਲੇਡੀ ਨੂੰ ਟਿਕਟ ਦਿੱਤੀ ਹੈ, ਦੱਸੋ?
ਬਿਜਲੀ ਦੇ ਬਿੱਲ ਦੀ ਗੱਲ ਕਰ,
ਬੰਦਾ ਯਾਰ ਲੇਡੀਜ਼ ਬਾਰੇ ਰੌਲਾ ਪਾਉਂਦੇ ਕਿ ਲੇਡੀਜ਼ ਲੇਡੀਜ਼ ਕਰ ਰਹੇ ਆ।
ਬਿਜਲੀ ਦੇ ਬਿੱਲ ਦੀ ਗੱਲ ਕਰਦੇ ਆ। ਜੇ ਇਹਨਾਂ ਨੂੰ ਫ੍ਰੀ ਸੇਵਾ ਦੇਣ ਦਾ ਸ਼ੌਕ ਹੈਗਾ ਤਾਂ ਜੋ ਅਸੀਂ ਕਾਂਗਰਸ ਦੇ ਟਾਈਮ ਤੇ 3 ਰੁਪਏ ਰੇਟ ਘਟਾ ਕੇ ਹਰ ਕਾਸਟ ਨੂੰ ਦਿੱਤਾ ਸੀ, ਹਰ ਇੱਕ ਨੂੰ, ਕਿਉਂ ਨਹੀਂ ਕਰ ਰਹੇ ਲਾਗੂ ਉਸ ਚੀਜ਼ ਨੂੰ? ਇਹ ਉਸ ਚੀਜ਼ ਨੂੰ ਕਿਉਂ ਨਹੀਂ?
ਹੁਣ ਹੁਸ਼ਿਆਰਪੁਰ ਦੇ ਹੋਰ ਮੁੱਦਿਆਂ ਨੂੰ ਲੈ ਕੇ ਗੱਲ ਕਰ ਲੈਂਦੇ ਆ। ਫ੍ਰੀ ਬਿਜਲੀ ਦਾ ਇੱਥੇ ਜ਼ਿਕਰ ਹੋ ਰਿਹਾ ਸੀ, ਪਰ ਲੋਕ ਕਹਿ ਰਹੇ ਨੇ ਕਿ ਅਜਿਹੀ ਫ੍ਰੀ ਬਿਜਲੀ ਅਸੀਂ ਕੀ ਕਰਨੀ ਜਿਸ ਦੇ ਨਾਲ ਪੰਜਾਬ ਤੇ ਕਰਜ਼ਾ ਹੀ ਚੜੀ ਜਾਵੇ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇੱਕ ਹੋਰ ਸਵਾਲ ਕਾਂਗਰਸ ਵੱਲੋਂ ਚੁੱਕਿਆ ਜਾ ਰਿਹਾ ਹੈ ਮਹਿਲਾਵਾਂ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਕਿ ਕਿਉਂ ਆਮ ਆਦਮੀ ਪਾਰਟੀ ਵੱਲੋਂ 13 ਵਿੱਚੋਂ ਮਹਿਲਾ ਇੱਕ ਵੀ ਕੈਂਡੀਡੇਟ ਜਿਹੜੀ ਆ ਉਹ ਨਹੀਂ ਹੈ। ਇੱਕ ਵਾਰ ਤੁਹਾਡੇ ਸਵਾਲ ਲੈ ਲੈਣੇ, ਉਸ ਤੋਂ ਬਾਅਦ ਅਸੀਂ ਜਵਾਬ ਲਵਾਂਗੇ। ਥੋੜਾ ਸ਼ਾਂਤੀ ਰੱਖਿਓ ਤੁਸੀਂ। ਮੈਮ, ਮੈਂ ਕਹੂੰਗੀ ਤੁਸੀਂ ਅੱਗੇ ਆਓ, ਤੁਸੀਂ ਵੀ ਆਪਣੇ ਸਵਾਲ ਜਿਹੜੇ ਆ ਉਹ ਜ਼ਰੂਰ ਪੁੱਛੋ। ਮਹਿਲਾਵਾਂ ਨੂੰ ਵੈਸੇ ਵੀ ਆਪਣੀ ਭਾਗੀਦਾਰੀ ਜ਼ਿਆਦਾ ਰੱਖਣੀ ਚਾਹੀਦੀ ਤੇ ਕਾਂਗਰਸ ਨੇ ਤਾਂ ਮਹਿਲਾ ਕੈਂਡੀਡੇਟ ਇੱਥੋਂ ਖੜੀ ਕੀਤੀ ਹੈ।
ਹਾਂਜੀ ਮੈਡਮ, ਕਿਉਂਕਿ ਜਿਹੜੀ ਮਹਿਲਾਵਾਂ ਦੀ ਭਾਗੀਦਾਰੀ ਆ, ਉਹ ਵੀ ਬਹੁਤ ਜ਼ਰੂਰੀ ਆ ਤੇ ਜਿਹੜੇ ਸਾਡੀ ਮੈਡਮ ਜਾਮਨੀ ਗੋਮਰ ਜੀ ਨੂੰ ਸਾਡੀ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ, ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਉਹਨਾਂ ਨੇ ਜਿਹੜੀ ਔਰਤਾਂ ਦੀ ਭਾਗੀਦਾਰੀ ਆ ਉਹਨੂੰ ਅਹਿਮੀਅਤ ਦਿੱਤੀ ਆ, ਕਿਉਂਕਿ ਘਰ ਦੇ ਨਾਲ ਨਾਲ ਰਾਜਨੀਤੀ ਦੇ ਵਿੱਚ ਵੀ ਜਿਹੜੀਆਂ ਔਰਤਾਂ ਆ ਉਹ ਬਹੁਤ ਅੱਗੇ ਆ। ਇਸ ਕਰਕੇ ਹੋਰ ਕੀ ਮਤਲਬ ਜਿੱਦਾਂ ਕਹਿ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕ ਵੀ ਟਿਕਟ ਜਿਹੜੀ ਆ ਉਹ ਜਿਹੜੀ ਆ ਆਪਣੇ ਸਟੇਟ ਦੇ ਵਿੱਚ ਨਹੀਂ ਦਿੱਤੀ ਹੈਗੀ।
ਹੁਣ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣਾਈ ਇਹਨਾਂ ਨੇ 92 ਦੇ 92 ਇਹਨਾਂ ਦੇ ਵਿਧਾਇਕ ਜਿੱਤੇ, ਤਿੰਨ ਚਾਰ ਮੁੱਦੇ ਲੈ ਕੇ ਇਹ ਆਏ ਸੀ। ਇੱਕ ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ, ਹਰਾ ਪੈਨ ਚੱਲਣਾ ਸੀ ਇਹਨਾਂ ਦਾ। ਉਸ ਤੋਂ ਬਾਅਦ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕਰਕੇ ਆਏ ਸੀ। ਬਿਜਲੀ ਦੇ ਰੇਟ ਕਾਂਗਰਸ ਦੇ ਸਰਕਾਰ ਦੇ ਟਾਈਮ ਤੇ, ਪਿਛਲੀ ਸਰਕਾਰ ਟਾਈਮ ਤੇ 3 ਰੁਪਏ ਰੇਟ ਘਟਾਇਆ ਸੀ, 400 ਯੂਨਿਟ ਮਾਫ ਸੀ ਸਾਰਿਆਂ ਦਾ। ਇਹ ਕੋਈ ਉੱਤੇ ਦੂਜਾ ਲਿਮਿਟੇਸ਼ਨ ਨਹੀਂ ਸੀ ਵੀ ਕਿਹਦਾ ਘਟਣਾ, ਸਾਰਿਆਂ ਦਾ 3 ਰੁਪਏ ਰੇਟ ਯੂਨਿਟ ਦਾ ਘਟਾਇਆ ਸੀ। ਜੇ ਇਹਨਾਂ ਨੂੰ ਲੋਕ ਸੇਵਾ ਕਰਨ ਦਾ ਸ਼ੌਕ ਸੀ ਤਾਂ ਕਿਉਂ ਨਹੀਂ ਉਸ ਸੇਮ ਰੇਟ ਨੂੰ ਇਹਨਾਂ ਨੇ ਅੱਗੇ ਵਧਾਇਆ? ਨਾਲ ਨੰਬਰ 2 ਤੇ ਮਹਿਲਾਵਾਂ ਦਾ 1000 ਰੁਪਏ ਅੱਜ ਤੱਕ ਨਹੀਂ ਮਿਲਿਆ। ਹਰਾ ਪੈਨ ਇਹਨਾਂ ਦਾ ਅਜੇ ਤੱਕ ਨਹੀਂ ਚੱਲਿਆ, ਪਤਾ ਨਹੀਂ ਕਿਹੜੀ ਫੈਕਟਰੀ 'ਚ ਬਣ ਰਿਹਾ।
ਕਾਂਗਰਸ ਤੋਂ ਆਖਰੀ ਜਾਣ ਲੈਂਦੇ ਹਾਂ ਕਿ ਤੁਹਾਡਾ ਕਿਹੜੇ ਮੁੱਦੇ ਨੇ ਜਿਹਨੂੰ ਲੈ ਕੇ ਤੁਸੀਂ ਪਬਲਿਕ ਦੇ ਵਿੱਚ ਜਾ ਰਹੇ ਹੋ?
ਮੈਡਮ, ਇਹ ਗੱਲ ਕਰ ਰਹੇ ਆਪਾਂ ਪਿਛਲੀ ਪਾਰਟੀ ਦੀ ਗੱਲ ਕਰ ਲਈਏ, ਇਹ ਆਪਣੇ ਵਿਕਾਸ ਦੇ ਮੁੱਦੇ ਦੀਆਂ ਗੱਲ ਕਰ ਰਹੇ ਆ। 92 ਬੰਦੇ ਇਹਨਾਂ ਦੇ ਜਿੱਤ ਗਏ ਆ।
ਮੁੱਦੇ ਦੱਸੋ ਮੈਨੂੰ ਪਹਿਲਾਂ ਬਸ।
ਮੁੱਦੇ ਸਾਡੀ ਕਾਂਗਰਸ ਪਾਰਟੀ ਦੇ ਸੇਮ ਹੈ। ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਅਸੀਂ ਉੱਤੇ ਵਰਕ ਕਰਾਂਗੇ। ਕਾਂਗਰਸ ਦੀ ਸਰਕਾਰ ਰਹੀ ਹੈ, ਉਹਨੇ ਨਸ਼ੇ ਨੂੰ ਠੱਲ ਪਾਈ ਹੋਈ ਸੀ। ਅਸੀਂ ਉਹਨੂੰ ਬਿਲਕੁਲ ਜੇ ਸਰਕਾਰ ਆਂਦੀ ਹੈ ਜਾਂ ਸੈਂਟਰ ਦੇ ਵਿੱਚ ਵੀ ਆਂਦੀ ਹੈ, ਪੂਰਾ ਨਸ਼ੇ ਨੂੰ ਖਤਮ ਕਰਾਂਗੇ। ਬੇਰੋਜ਼ਗਾਰੀ ਸਾਡਾ ਸੈਂਟਰ ਦਾ ਇੱਕ ਮੁੱਦਾ ਹੈ, ਬੇਰੋਜ਼ਗਾਰੀ 30 ਲੱਖ ਨੌਕਰੀਆਂ ਅਸੀਂ ਮੈਨੀਫੈਸਟੋ 'ਚ ਦਿੱਤੀਆਂ ਹੋਈਆਂ। ਲੇਡੀਜ਼ ਲਈ 50% ਰਾਖਵਾਂਕਰਨ ਰੱਖਿਆ ਹੋਇਆ ਔਰ ਅਸੀਂ ਜੋ ਲੇਡੀਜ਼ ਨੂੰ 1 ਸਾਲ ਦਾ 1 ਲੱਖ ਰੁਪਇਆ ਦੇਣ ਦਾ ਅਸੀਂ ਵਾਅਦਾ ਕੀਤਾ ਹੋਇਆ। ਔਰ ਤੁਸੀਂ ਇਹ ਸਾਡੇ ਰਿਕਾਰਡ ਚੈੱਕ ਕਰਦੇ ਹੋ ਵੀ ਜੇ ਕਾਂਗਰਸ ਸਰਕਾਰ ਨੇ ਕਿਹਾ ਤਾਂ ਉਹਨੂੰ ਕੀਤਾ। ਹਿਮਾਚਲ ਦੇ ਵਿੱਚ ਅਸੀਂ ਇੰਪਲੀਮੈਂਟ ਕੀਤਾ ਉਹਨੂੰ। ਨੌਜਵਾਨ ਲੋਕਾਂ ਲਈ ਅਸੀਂ ਜੋ 1 ਸਾਲ ਦਾ ਉਹ 1 ਲੱਖ ਰੁਪਏ ਦਾ ਉਹਨਾਂ ਲਈ ਗਰੰਟੀ ਸਕੀਮ ਲੈ ਕੇ ਆ ਰਹੇ ਹਾਂ। ਮਨਰੇਗਾ ਦੇ ਵਿੱਚ ਅਸੀਂ 400 ਰੁਪਇਆ ਉਹਦੀ ਦਿਹਾੜੀ ਫਿਕਸ ਕਰਨ ਜਾ ਰਹੇ ਹਾਂ। ਅਸੀਂ ਇਹ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਹਾਂ, ਹਵਾ ਦੇ ਵਿੱਚ ਗੱਲ ਕਰਦੇ ਹਾਂ। ਹਾਂਜੀ, ਅਸੀਂ
ਬਹੁਤ ਸ਼ੁਕਰੀਆ ਸਭ ਦਾ।
ਹਾਲਾਂਕਿ ਅਸੀਂ ਸੋਚਿਆ ਸੀਗਾ ਇੱਥੇ ਬਹੁਤ ਘੱਟ ਹੋਏਗਾ, ਕਿ ਇੱਥੇ ਆਪਸ 'ਚ ਡਿਬੇਟ ਘੱਟ ਹੋਏਗੀ, ਖਿਚੜੀ ਘੱਟ ਪੱਕੇਗੀ, ਪਰ ਹਰ ਥਾਂ ਤੇ ਅਜਿਹਾ ਹੀ ਹੈ। ਕਾਂਗਰਸ ਦਾ ਰਿਐਕਸ਼ਨ ਜਿਹੜਾ ਇਸ ਤੇ ਜ਼ਰੂਰ ਲੈ ਲਈਏ। ਪਹਿਲਾਂ ਆਮ ਆਦਮੀ ਪਾਰਟੀ ਦਾ ਅਸੀਂ ਰਿਐਕਸ਼ਨ ਲੈ ਲਿਆ, ਪਰ ਕਾਂਗਰਸ ਦਾ ਜ਼ਰੂਰ ਲੈ ਲਈਏ, ਕਿਉਂਕਿ ਤੁਸੀਂ ਵੀ ਸੱਤਾ ਦੇ ਵਿੱਚ ਰਹੇ। ਕੀ ਕਾਰਨ ਰਿਹਾ ਕਿ ਤੁਸੀਂ ਵੀ ਮੈਡੀਕਲ ਕਾਲਜ ਜਿਹੜਾ ਹੈ ਉਹ ਨਹੀਂ ਬਣਵਾ ਪਾਏ? ਮਤਲਬ ਮੈਂ ਜਾਣ ਕੇ ਹੈਰਾਨ ਹਾਂ, ਲੋਕ ਦੱਸ ਰਹੇ ਨੇ ਕਿ ਇੱਥੇ ਹਾਲੇ ਵੀ ਕੋਈ ਵੀ ਵੱਡਾ ਮੈਡੀਕਲ ਕਾਲਜ ਨਹੀਂ ਹੈ। ਕਦੇ ਪੀਜੀਆਈ ਭੱਜੋ, ਚੰਡੀਗੜ੍ਹ ਜਾਓ, ਕਦੇ ਮਤਲਬ ਕਹਿੰਦੇ ਆ ਨਾ ਕਿ ਪੰਜਾਬ ਛੱਡ ਕੇ ਭੱਜਣਾ ਪੈਂਦਾ ਹੈ, ਇਹ ਤੱਕ ਹਾਲਤ ਹੈ।
ਮੈਡਮ, ਮੈਡੀਕਲ ਕਾਲਜ ਦੀ ਜਿਹੜੀ ਟਾਈਮਿੰਗ ਸੀ ਨਾ, ਅਪਰੂਵਲ ਕਰਾਇਆ ਕਾਂਗਰਸ ਦੇ ਟਾਈਮ ਤੇ ਅਪਰੂਵ ਹੋਇਆ। ਇਨ ਦਾ ਮੀਨ ਟਾਈਮ ਇਲੈਕਸ਼ਨ ਆ ਗਏ, ਉਹ ਰੁਕ ਗਿਆ ਕੰਮ। ਸੈਂਟਰ ਦੇ ਪੈਸੇ ਆ ਗਏ, ਨੋ ਡਾਊਟ। 2 ਸਾਲ ਤੋਂ ਇਹ ਬੈਠੇ ਹੈਗੇ ਆ, ਰਾਜ ਕਰ ਰਹੇ ਆਮ ਆਦਮੀ ਪਾਰਟੀ। 2 ਸਾਲ ਤੋਂ ਇਹਨਾਂ ਤੋਂ ਦੋ ਵਾਰ ਇਹਨਾਂ ਨੇ ਨੀਂਹ ਪੱਥਰ ਉਹਦਾ ਰੱਖ ਦਿੱਤਾ, ਦੁਬਾਰਾ ਦੁਬਾਰਾ ਤੋਂ ਉਸ ਚੀਜ਼ ਨੂੰ ਰਿਪੀਟ ਕੀਤਾ ਗਿਆ ਅਜੇ ਤੱਕ।
ਦੋ ਵਾਰ। ਦੋ ਵਾਰ ਰੱਖਤਾ।
ਹਾਂਜੀ, ਸੈਂਟਰ ਆਪਣੀ ਸਟੇਟ ਗਵਰਨਮੈਂਟ ਆਪਣੇ ਫੰਡਸ ਅਰੇਂਜ ਨਹੀਂ ਕਰ ਪਾ ਰਹੀ। ਇਹਨਾਂ ਦੇ ਫੰਡ ਜਿਹੜੇ ਆ ਉਹ ਫਲੈਕਸਾਂ ਤੇ ਐਡਾਂ ਤੇ ਵਰਤ ਹੋ ਰਹੇ ਆ। ਇਹ ਕਹਿੰਦੇ ਵਿਕਾਸ, ਵਿਕਾਸ ਦੇ ਨਾਂ ਤੇ ਤਾਂ ਸਿਰਫ ਫਲੈਕਸਾਂ ਰਹਿ ਗਈਆਂ ਰੋਡ ਤੇ। ਇਹ ਹਸਪੀਟਲ ਸ਼ੁਰੂ ਇਹਨਾਂ ਨੇ ਕੀ ਕਰਨਾ? ਫੰਡ ਹੀ ਨਹੀਂ ਅਰੇਂਜ ਕਰ ਪਾ ਰਹੇ ਇਹ। ਇਹਦਾ ਸਟੇਟ ਗਵਰਨਮੈਂਟ ਦੀ ਡਿਊਟੀ ਹੈ ਨਾ।
ਨਹੀਂ, ਸਵਾਲ ਸਭ ਤੋਂ ਵੱਡਾ ਇਹ ਵੀ ਤਾਂ ਖੜਾ ਹੋ ਰਿਹਾ ਹੈ, ਤੁਹਾਡੇ ਕੋਲ ਇੱਥੇ ਕੇਂਦਰ ਸਰਕਾਰ ਤੋਂ ਮੰਤਰੀ ਸੀਗੇ, ਸੁੰਦਰ ਸ਼ਾਮ ਅਰੋੜਾ ਕੈਬਨਿਟ 'ਚ ਮੰਤਰੀ ਸੀਗੇ, ਤਾਂ ਵੀ ਕੰਮ ਨਹੀਂ ਹੋ ਸਕਿਆ।
ਅਪਰੂਵਲ ਹੋਇਆ, ਮੈਂ ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਇਲੈਕਸ਼ਨ ਆ ਗਏ, ਇਲੈਕਸ਼ਨ ਕੋਡ ਆ ਗਏ, ਉਹਦੇ ਕਰਕੇ ਕੰਮ ਸਟੇ ਹੋ ਗਿਆ।
ਲੇਟ ਹੋਇਆ ਕਾਫੀ ਅਪਰੂਵਲ।
ਟੈਂਡਰ ਪ੍ਰੋਸੈਸ ਤੱਕ ਕੰਮ ਪਹੁੰਚ ਚੁੱਕਾ ਸੀ, ਟੈਂਡਰ ਪ੍ਰੋਸੈਸ ਤੱਕ ਕੰਮ ਪਹੁੰਚ ਚੁੱਕਾ ਸੀ, ਇਲੈਕਸ਼ਨ ਕੋਡ ਲੱਗ ਗਿਆ, ਕੰਮ ਰੁਕ ਗਿਆ। ਨਵੀਂ ਸਰਕਾਰ ਆਈ ਹੈ, ਤੁਸੀਂ ਉਹਦੀ ਟਾਈਮਿੰਗ ਕੱਢ ਕੇ ਦੇਖ ਲਓ। ਉਸ ਤੋਂ ਬਾਅਦ ਇਲੈਕਸ਼ਨ ਆਏ, ਡਿਲੇ ਹੋ ਗਿਆ। ਨਵੀਂ ਸਰਕਾਰ ਆਈ ਹੈ, ਇਹਨਾਂ ਦੀ ਸਰਕਾਰ ਬਣੀ ਹੈ, ਲੋਕਾਂ ਨੇ ਫਤਵਾ ਦਿੱਤਾ। ਅੱਜ ਤੱਕ 2 ਸਾਲ ਹੋ ਗਏ ਆ, ਕੰਮ ਨਹੀਂ ਸ਼ੁਰੂ ਕਰਾ ਪਾਏ ਇਹ। 300 ਬੈੱਡ ਦਾ ਜਿਹੜਾ ਹਸਪੀਟਲ ਹੈ, ਜਿਹਨੂੰ ਇਹ ਆਪਣਾ ਕ੍ਰੈਡਿਟ ਲੈ ਰਹੇ ਆ, ਉਹ ਕਾਂਗਰਸ ਦੇ ਟਾਈਮ ਤੇ ਸ਼ੁਰੂ ਹੋਇਆ ਹੋਇਆ। ਉਹਦਾ ਕ੍ਰੈਡਿਟ ਇਹ ਲੈ ਰਹੇ ਆ, ਅਸੀਂ ਸ਼ੁਰੂ ਕੀਤਾ ਹੈ? ਅਸੀਂ ਸਰ ਸ਼ੁਰੂ ਕਰਾਇਆ ਹੋਇਆ ਕੰਮ ਉਹ।
ਕਹਿੰਦੇ ਸਿਵਲ ਹਸਪਤਾਲ ਬਣਾਇਆ ਵੀ ਹੋਇਆ ਤਾਂ ਲੇਕਿਨ ਸਿਟੀ ਸਕੈਨ ਵਗੈਰਾ ਕੁਝ ਨਹੀਂ।
ਸਿਵਲ ਹਸਪਤਾਲ ਤਾਂ ਬਹੁਤ ਪੁਰਾਣਾ ਹੈ ਜੀ। ਇਹ ਤਾਂ ਗੱਲਾਂ ਕਰਦੇ ਹੋਏ ਹੁਣ ਹੁਣ ਹੋਂਦ ਵਿੱਚ ਆਏ। ਸਿਵਲ ਹਸਪੀਟਲ ਬਹੁਤ ਪੁਰਾਣਾ ਹੈ, ਉਹਨੂੰ 300 ਬੈੱਡ ਲਈ ਅਪਗ੍ਰੇਡ ਕਰਾਇਆ ਸੀ। 21 ਦੇ ਵਿੱਚ ਕੰਮ ਸ਼ੁਰੂ ਹੋ ਗਿਆ ਸੀ। ਅੱਜ ਇਹ ਕ੍ਰੈਡਿਟ ਸਿਰਫ ਉਸ ਚੀਜ਼ ਦਾ ਲੈ ਰਹੇ ਆਪ ਸਰਕਾਰ ਜਾ ਕੇ। 21 ਦੇ ਵਿੱਚ ਉਹਦੇ ਸਾਰੇ ਪ੍ਰੋਜੈਕਟ ਪਾਸ ਹੋ ਕੇ ਟੈਂਡਰ ਹੋ ਚੁੱਕੇ ਸੀ। ਔਰ ਨੰਬਰ 2 ਤੇ ਜਿਹੜੇ ਸਿਵਲ ਹਸਪੀਟਲ
ਜਵਾਬ ਲੈ, ਜਵਾਬ।
ਸੀਵਰੇਜ ਕਿਉਂ ਨਹੀਂ ਬਣ?
ਸੀਵਰੇਜ ਮੈਡਮ 100 ਕਰੋੜ ਰੁਪਏ ਆਇਆ ਸੀ, ਉਹਦੇ 'ਚ 70 ਤੋਂ 75 ਕਰੋੜ ਰੁਪਈਆ ਖਰਚ ਕੇ ਮੇਨ ਜਿਹੜਾ ਸੀਵਰੇਜ ਸਾਰਾ ਵੱਡਾ ਪਾਇਆ ਗਿਆ। 70 ਤੋਂ 75 ਕਰੋੜ ਰੁਪਇਆ ਖਰਚਿਆ ਗਿਆ, ਕਾਂਗਰਸ ਦੇ ਦੇਣ ਹੈ। ਇਹ ਕਹਿੰਦੇ ਪੈਸੇ ਕਿੱਥੇ ਖਰਚ ਹੋਏ? 70 ਤੋਂ 75 ਕਰੋੜ ਰੁਪਏ ਦਾ ਸੀਵਰੇਜ ਪਿਆ ਜੀ। ਮੇਨ ਜਿਹੜਾ ਡਰੇਨ ਹੈ ਉਹ ਸਾਰਾ ਪਾਇਆ ਗਿਆ। ਉਸ ਤੋਂ ਬਾਅਦ ਕਮਿਊਨਿਟੀ ਸੈਂਟਰ ਇੱਥੇ ਅਸੀਂ ਲੈ ਕੇ ਆਏ, ਕਾਂਗਰਸ ਦੀ ਦੇਣ ਹੈ। ਇਹ ਜਿਹੜਾ ਸਟਰੀਟ ਫੂਡ ਸਟਰੀਟ ਹੈਗੀ ਆ, ਜਿਹਦੇ ਮਾਈਲਸਟੋਨ ਇਹਨਾਂ ਨੇ ਬਾਅਦ ਚੋਂ ਆਪਣਾ ਲਗਾਇਆ, ਉਹ ਕਾਂਗਰਸ ਦੀ ਦੇਣ ਹੈ। ਔਰ ਹਸਪੀਟਲ ਦੀ ਮੈਡਮ ਗੱਲ ਕਰੀਏ, ਕਹਿੰਦੇ ਦਵਾਈਆਂ ਔਰ ਸਹੂਲਤਾਂ ਬਹੁਤ ਹੈ। ਅਸੀਂ ਬਹੁਤ ਵਧੀਆ ਹਾਲਤ ਵਿੱਚ ਛੱਡ ਕੇ ਗਏ ਸੀ। ਅੱਜ ਉਸੇ ਹੀ ਹਸਪੀਟਲ ਨੇ ਸਾਡੇ ਇੱਥੇ ਦੇ ਲੋਕਲ ਮੰਤਰੀ ਨੂੰ ਇੱਕ ਅਪੈਂਡਿਕਸ ਦੇ ਆਪਰੇਸ਼ਨ ਕਰਨ ਤੋਂ ਮਨਾ ਕਰ ਦਿੱਤਾ ਕਿ ਸਹੂਲਤਾਂ ਨਹੀਂ ਹੈਗੀਆਂ। ਉਹ ਜਾ ਕੇ ਜਲੰਧਰ ਤੋਂ ਆਪਰੇਸ਼ਨ ਪ੍ਰਾਈਵੇਟ ਹਸਪੀਟਲ ਤੋਂ ਕਰਾ ਕੇ ਆਏ।
ਇਹ ਕਹਿ ਰਹੇ ਨੇ ਲੋਕਾਂ ਦੀ ਭਲਾਈ ਦੇ ਕਾਰਨ ਅਸੀਂ ਇਹ ਕਰਜ਼ਾ ਲਿਆ ਹੈ। ਇੱਕ ਵਾਰ ਉਧਰ ਰਿਐਕਸ਼ਨ ਲੈ ਲਓ, ਕਾਂਗਰਸ ਦਾ ਰਿਐਕਸ਼ਨ ਲੈ।
ਆਮ ਲੋਕਾਂ ਦੀ ਪਾਰਟੀ ਦੀ ਮੈਂ ਗੱਲ ਦੱਸਦਾ ਜੀ। ਆਮ ਲੋਕਾਂ ਦੀ ਪਾਰਟੀ 92 92 ਵਿਧਾਇਕ ਜਿੱਤੇ ਇਹਨਾਂ ਦੇ। ਦੱਸੋ ਕਿੰਨੀ ਕਿੰਨੀ ਸਿਕਿਉਰਿਟੀ ਲੈ ਕੇ ਘੁੰਮ ਰਹੇ ਆ। ਅੱਜ ਇਹਨਾਂ ਨੂੰ ਆਪਣੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਪਣੇ 9 ਮੰਤਰੀ, 9 ਐਮਐਲਏ ਉਤਾਰਨੇ ਪੈ ਰਹੇ ਆ। ਇਹਨਾਂ ਦਾ ਆਪਣਾ ਕੋਈ ਨਵਾਂ ਚਿਹਰਾ ਹੈ ਨਹੀਂ, ਨਵੇਂ ਆਮ ਬੰਦਿਆਂ ਵਿੱਚੋਂ ਇਹਨਾਂ ਨੂੰ ਇਲੈਕਸ਼ਨ ਆਪਣੇ ਟਿਕਟਾਂ ਨਹੀਂ ਦੇ ਸਕਦੇ ਦੋ ਤਿੰਨ, ਔਰ ਇੱਕ ਸਿੰਗਲ ਲੇਡੀ ਨੂੰ ਇਹਨਾਂ ਨੇ ਟਿਕਟ ਨਹੀਂ ਦਿੱਤੀ।
ਕਿਹੜੀ ਲੇਡੀ ਨੂੰ ਟਿਕਟ ਦਿੱਤੀ ਆ, ਦੱਸੋ?
ਬਿਜਲੀ ਦੇ ਬਿੱਲ ਦੀ ਗੱਲ ਕਰ,
ਬੰਦਾ ਆ ਲੇਡੀਜ਼ ਬਾਰੇ ਰੌਲਾ ਪਾਉਂਦੇ ਕਿ ਲੇਡੀਜ਼ ਲੇਡੀਜ਼ ਕਰ ਰਹੇ ਆ।
ਬਿਜਲੀ ਦੇ ਬਿੱਲ ਦੀ ਗੱਲ ਕਰਦੇ ਆ। ਜੇ ਇਹਨਾਂ ਨੂੰ ਫ੍ਰੀ ਸੇਵਾ ਦੇਣ ਦਾ ਸ਼ੌਕ ਹੈਗਾ ਤਾਂ ਜੋ ਅਸੀਂ ਕਾਂਗਰਸ ਦੇ ਟਾਈਮ ਤੇ 3 ਰੁਪਏ ਰੇਟ ਘਟਾ ਕੇ ਹਰ ਕਾਸਟ ਨੂੰ ਦਿੱਤਾ ਸੀ, ਹਰ ਇੱਕ ਨੂੰ, ਕਿਉਂ ਨਹੀਂ ਕਰ ਰਹੇ ਲਾਗੂ ਉਸ ਚੀਜ਼ ਨੂੰ? ਇਹ ਉਸ ਚੀਜ਼ ਨੂੰ ਕਿਉਂ ਨਹੀਂ?
ਹੁਣ ਹੁਸ਼ਿਆਰਪੁਰ ਦੇ ਹੋਰ ਮੁੱਦਿਆਂ ਨੂੰ ਲੈ ਕੇ ਗੱਲ ਕਰ ਲੈਂਦੇ ਆ। ਫ੍ਰੀ ਬਿਜਲੀ ਦਾ ਇੱਥੇ ਜ਼ਿਕਰ ਹੋ ਰਿਹਾ ਸੀ, ਪਰ ਲੋਕ ਕਹਿ ਰਹੇ ਨੇ ਕਿ ਅਜਿਹੀ ਫ੍ਰੀ ਬਿਜਲੀ ਅਸੀਂ ਕੀ ਕਰਨੀ ਜਿਸ ਦੇ ਨਾਲ ਪੰਜਾਬ ਤੇ ਕਰਜ਼ਾ ਹੀ ਚੜੀ ਜਾਵੇ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇੱਕ ਹੋਰ ਸਵਾਲ ਕਾਂਗਰਸ ਵੱਲੋਂ ਚੁੱਕਿਆ ਜਾ ਰਿਹਾ ਹੈ ਮਹਿਲਾਵਾਂ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਕਿ ਕਿਉਂ ਆਮ ਆਦਮੀ ਪਾਰਟੀ ਵੱਲੋਂ 13 ਵਿੱਚੋਂ ਮਹਿਲਾ ਇੱਕ ਵੀ ਕੈਂਡੀਡੇਟ ਜਿਹੜੀ ਆ ਉਹ ਨਹੀਂ ਹੈ। ਇੱਕ ਵਾਰ ਤੁਹਾਡੇ ਸਵਾਲ ਲੈ ਲੈਣੇ, ਉਸ ਤੋਂ ਬਾਅਦ ਅਸੀਂ ਜਵਾਬ ਲਵਾਂਗੇ। ਥੋੜਾ ਸ਼ਾਂਤੀ ਰੱਖਿਓ ਤੁਸੀਂ। ਮੈਮ, ਮੈਂ ਕਹੂੰਗੀ ਤੁਸੀਂ ਅੱਗੇ ਆਓ, ਤੁਸੀਂ ਵੀ ਆਪਣੇ ਸਵਾਲ ਜਿਹੜੇ ਆ ਉਹ ਜ਼ਰੂਰ ਪੁੱਛੋ। ਮਹਿਲਾਵਾਂ ਨੂੰ ਵੈਸੇ ਵੀ ਆਪਣੀ ਭਾਗੀਦਾਰੀ ਜ਼ਿਆਦਾ ਰੱਖਣੀ ਚਾਹੀਦੀ ਤੇ ਕਾਂਗਰਸ ਨੇ ਤਾਂ ਮਹਿਲਾ ਕੈਂਡੀਡੇਟ ਇੱਥੋਂ ਖੜੀ ਕੀਤੀ ਹੈ।
ਹਾਂਜੀ ਮੈਡਮ, ਕਿਉਂਕਿ ਜਿਹੜੀ ਮਹਿਲਾਵਾਂ ਦੀ ਭਾਗੀਦਾਰੀ ਉਹ ਵੀ ਬਹੁਤ ਜ਼ਰੂਰੀ ਆ ਤੇ ਜਿਹੜੇ ਸਾਡੀ ਮੈਡਮ ਜਾਮਨੀ ਗੋਮਰ ਜੀ ਨੂੰ ਸਾਡੀ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ, ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਉਹਨਾਂ ਨੇ ਜਿਹੜੀ ਔਰਤਾਂ ਦੀ ਭਾਗੀਦਾਰੀ ਆ ਉਹਨੂੰ ਅਹਿਮੀਅਤ ਦਿੱਤੀ ਆ, ਕਿਉਂਕਿ ਘਰ ਦੇ ਨਾਲ ਨਾਲ ਰਾਜਨੀਤੀ ਦੇ ਵਿੱਚ ਵੀ ਜਿਹੜੀਆਂ ਔਰਤਾਂ ਆ ਉਹ ਬਹੁਤ ਅੱਗੇ ਆ। ਇਸ ਕਰਕੇ ਹੋਰ ਕੀ ਮਤਲਬ ਜਿੱਦਾਂ ਕਹਿ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕ ਵੀ ਟਿਕਟ ਜਿਹੜੀ ਆ ਉਹ ਜਿਹੜੀ ਆ ਆਪਣੇ ਸਟੇਟ ਦੇ ਵਿੱਚ ਨਹੀਂ ਦਿੱਤੀ ਹੈਗੀ।
ਹੁਣ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣਾਈ ਇਹਨਾਂ ਨੇ 92 ਦੇ 92 ਇਹਨਾਂ ਦੇ ਵਿਧਾਇਕ ਜਿੱਤੇ, ਤਿੰਨ ਚਾਰ ਮੁੱਦੇ ਲੈ ਕੇ ਇਹ ਆਏ ਸੀ। ਇੱਕ ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ, ਹਰਾ ਪੈਨ ਚੱਲਣਾ ਸੀ ਇਹਨਾਂ ਦਾ। ਉਸ ਤੋਂ ਬਾਅਦ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕਰਕੇ ਆਏ ਸੀ। ਬਿਜਲੀ ਦੇ ਰੇਟ ਕਾਂਗਰਸ ਦੇ ਸਰਕਾਰ ਦੇ ਟਾਈਮ ਤੇ, ਪਿਛਲੀ ਸਰਕਾਰ ਟਾਈਮ ਤੇ 3 ਰੁਪਏ ਰੇਟ ਘਟਾਇਆ ਸੀ, 400 ਯੂਨਿਟ ਮਾਫ ਸੀ ਸਾਰਿਆਂ ਦਾ। ਇਹ ਕੋਈ ਉੱਤੇ ਦੂਜਾ ਲਿਮਿਟੇਸ਼ਨ ਨਹੀਂ ਸੀ ਵੀ ਕਿਹਦਾ ਕੱਟਣਾ, ਸਾਰਿਆਂ ਦਾ 3 ਰੁਪਏ ਰੇਟ ਯੂਨਿਟ ਦਾ ਘਟਾਇਆ ਸੀ। ਜੇ ਇਹਨਾਂ ਨੂੰ ਲੋਕ ਸੇਵਾ ਕਰਨ ਦਾ ਸ਼ੌਕ ਸੀ ਤਾਂ ਕਿਉਂ ਨਹੀਂ ਉਸ ਸੇਮ ਰੇਟ ਨੂੰ ਇਹਨਾਂ ਨੇ ਅੱਗੇ ਵਧਾਇਆ? ਨਾਲ ਨੰਬਰ 2 ਤੇ ਮਹਿਲਾਵਾਂ ਦਾ 1000 ਰੁਪਏ ਅੱਜ ਤੱਕ ਨਹੀਂ ਮਿਲਿਆ। ਹਰਾ ਪੈਨ ਇਹਨਾਂ ਦਾ ਅਜੇ ਤੱਕ ਨਹੀਂ ਚੱਲਿਆ, ਪਤਾ ਨਹੀਂ ਕਿਹੜੀ ਫੈਕਟਰੀ 'ਚ ਬਣ ਰਿਹਾ।
ਕਾਂਗਰਸ ਤੋਂ ਆਖਰੀ ਜਾਣ ਲੈਂਦੇ ਹਾਂ ਕਿ ਤੁਹਾਡਾ ਕਿਹੜੇ ਮੁੱਦੇ ਨੇ ਜਿਹਨੂੰ ਲੈ ਕੇ ਤੁਸੀਂ ਪਬਲਿਕ ਦੇ ਵਿੱਚ ਜਾ ਰਹੇ ਹੋ?
ਮੈਡਮ, ਇਹ ਗੱਲ ਕਰ ਰਹੇ ਆਪਾਂ ਪਿਛਲੀ ਪਾਰਟੀ ਦੀ ਗੱਲ ਕਰ ਲਈਏ, ਇਹ ਆਪਣੇ ਵਿਕਾਸ ਦੇ ਮੁੱਦੇ ਦੀਆਂ ਗੱਲ ਕਰ ਰਹੇ ਆ। 92 ਬੰਦੇ ਇਹਨਾਂ ਦੇ ਜਿੱਤ ਗਏ ਆ।
ਮੁੱਦੇ ਦੱਸੋ ਮੈਨੂੰ ਪਹਿਲਾਂ ਬਸ।
ਮੁੱਦੇ ਸਾਡੀ ਕਾਂਗਰਸ ਪਾਰਟੀ ਦੇ ਸੇਮ ਹੈ। ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਅਸੀਂ ਉੱਤੇ ਵਰਕ ਕਰਾਂਗੇ। ਕਾਂਗਰਸ ਦੀ ਸਰਕਾਰ ਰਹੀ ਹੈ, ਉਹਨੇ ਨਸ਼ੇ ਨੂੰ ਠੱਲ ਪਾਈ ਹੋਈ ਸੀ। ਅਸੀਂ ਉਹਨੂੰ ਬਿਲਕੁਲ ਜੇ ਸਰਕਾਰ ਆਂਦੀ ਹੈ ਜਾਂ ਸੈਂਟਰ ਦੇ ਵਿੱਚ ਵੀ ਆਂਦੀ ਹੈ, ਪੂਰਾ ਨਸ਼ੇ ਨੂੰ ਖਤਮ ਕਰਾਂਗੇ। ਬੇਰੋਜ਼ਗਾਰੀ ਸਾਡਾ ਸੈਂਟਰ ਦਾ ਇੱਕ ਮੁੱਦਾ ਹੈ, ਬੇਰੋਜ਼ਗਾਰੀ 30 ਲੱਖ ਨੌਕਰੀਆਂ ਅਸੀਂ ਮੈਨੀਫੈਸਟੋ 'ਚ ਦਿੱਤੀਆਂ ਹੋਈਆਂ। ਲੇਡੀਜ਼ ਲਈ 50% ਰਾਖਵਾਂਕਰਨ ਰੱਖਿਆ ਹੋਇਆ ਔਰ ਅਸੀਂ ਜੋ ਲੇਡੀਜ਼ ਨੂੰ 1 ਸਾਲ ਦਾ 1 ਲੱਖ ਰੁਪਇਆ ਦੇਣ ਦਾ ਅਸੀਂ ਵਾਅਦਾ ਕੀਤਾ ਹੋਇਆ। ਔਰ ਤੁਸੀਂ ਇਹ ਸਾਡੇ ਰਿਕਾਰਡ ਚੈੱਕ ਕਰਦੇ ਹੋ ਵੀ ਜੇ ਕਾਂਗਰਸ ਸਰਕਾਰ ਨੇ ਕਿਹਾ ਤਾਂ ਉਹਨੂੰ ਕੀਤਾ। ਹਿਮਾਚਲ ਦੇ ਵਿੱਚ ਅਸੀਂ ਇੰਪਲੀਫਾਈ ਕੀਤਾ ਉਹਨੂੰ। ਨੌਜਵਾਨ ਲੋਕਾਂ ਲਈ ਅਸੀਂ ਜੋ 1 ਸਾਲ ਦਾ ਉਹ 1 ਲੱਖ ਰੁਪਏ ਦਾ ਉਹਨਾਂ ਲਈ ਗਰੰਟੀ ਸਕੀਮ ਲੈ ਕੇ ਆ ਰਹੇ ਹਾਂ। ਮਨਰੇਗਾ ਦੇ ਵਿੱਚ ਅਸੀਂ 400 ਰੁਪਇਆ ਉਹਦੀ ਦਿਹਾੜੀ ਫਿਕਸ ਕਰਨ ਜਾ ਰਹੇ ਹਾਂ। ਅਸੀਂ ਇਹ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਹਾਂ, ਹਵਾ ਦੇ ਵਿੱਚ ਗੱਲ ਕਰਦੇ ਹਾਂ। ਹਾਂਜੀ, ਅਸੀਂ
ਬਹੁਤ ਸ਼ੁਕਰੀਆ ਸਭ ਦਾ।
ਹਾਲਾਂਕਿ ਅਸੀਂ ਸੋਚਿਆ ਸੀਗਾ ਇੱਥੇ ਬਹੁਤ ਘੱਟ ਹੋਏਗਾ, ਕਿ ਇੱਥੇ ਆਪਸ 'ਚ ਡਿਬੇਟ ਘੱਟ ਹੋਏਗੀ, ਖਿਚੜੀ ਘੱਟ ਪੱਕੇਗੀ, ਪਰ ਹਰ ਥਾਂ ਤੇ ਅਜਿਹਾ ਹੀ ਹੈ। ਕਾਂਗਰਸ ਦਾ ਰਿਐਕਸ਼ਨ ਜਿਹੜਾ ਇਸ ਤੇ ਜ਼ਰੂਰ ਲੈ ਲਈਏ। ਪਹਿਲਾਂ ਆਮ ਆਦਮੀ ਪਾਰਟੀ ਦਾ ਅਸੀਂ ਰਿਐਕਸ਼ਨ ਲੈ ਲਿਆ, ਪਰ ਕਾਂਗਰਸ ਦਾ ਜ਼ਰੂਰ ਲੈ ਲਈਏ, ਕਿਉਂਕਿ ਤੁਸੀਂ ਵੀ ਸੱਤਾ ਦੇ ਵਿੱਚ ਰਹੇ। ਕੀ ਕਾਰਨ ਰਿਹਾ ਕਿ ਤੁਸੀਂ ਵੀ ਮੈਡੀਕਲ ਕਾਲਜ ਜਿਹੜਾ ਹੈ ਉਹ ਨਹੀਂ ਬਣਵਾ ਪਾਏ? ਮਤਲਬ ਮੈਂ ਜਾਣ ਕੇ ਹੈਰਾਨ ਹਾਂ, ਲੋਕ ਦੱਸ ਰਹੇ ਨੇ ਕਿ ਇੱਥੇ ਹਾਲੇ ਵੀ ਕੋਈ ਵੀ ਵੱਡਾ ਮੈਡੀਕਲ ਕਾਲਜ ਨਹੀਂ ਹੈ। ਕਦੇ ਪੀਜੀਆਈ ਭੱਜੋ, ਚੰਡੀਗੜ੍ਹ ਜਾਓ, ਕਦੇ ਮਤਲਬ ਕਹਿੰਦੇ ਆ ਨਾ ਕਿ ਪੰਜਾਬ ਛੱਡ ਕੇ ਭੱਜਣਾ ਪੈਂਦਾ ਹੈ, ਇਹ ਤੱਕ ਹਾਲਤ ਹੈ।
ਮੈਡਮ, ਮੈਡੀਕਲ ਕਾਲਜ ਦੀ ਜਿਹੜੀ ਟਾਈਮਿੰਗ ਸੀ ਨਾ, ਅਪਰੂਵਲ ਕਰਾਇਆ ਕਾਂਗਰਸ ਦੇ ਟਾਈਮ ਤੇ ਅਪਰੂਵ ਹੋਇਆ। ਇਨ ਦਾ ਮੀਨ ਟਾਈਮ ਇਲੈਕਸ਼ਨ ਆ ਗਏ, ਉਹ ਰੁਕ ਗਿਆ ਕੰਮ। ਸੈਂਟਰ ਦੇ ਪੈਸੇ ਆ ਗਏ, ਨੋ ਡਾਊਟ। 2 ਸਾਲ ਤੋਂ ਇਹ ਬੈਠੇ ਹੈਗੇ ਆ, ਰਾਜ ਕਰ ਰਹੇ ਆਮ ਆਦਮੀ ਪਾਰਟੀ। 2 ਸਾਲ ਤੋਂ ਇਹਨਾਂ ਤੋਂ ਦੋ ਵਾਰ ਇਹਨਾਂ ਨੇ ਨੀਂਹ ਪੱਥਰ ਉਹਦਾ ਰੱਖ ਦਿੱਤਾ, ਦੁਬਾਰਾ ਦੁਬਾਰਾ ਤੋਂ ਉਸ ਚੀਜ਼ ਨੂੰ ਰਿਪੀਟ ਕੀਤਾ ਗਿਆ ਅਜੇ ਤੱਕ।
ਦੋ ਵਾਰ। ਦੋ ਵਾਰ ਰੱਖਤਾ।
ਹਾਂਜੀ, ਸੈਂਟਰ ਆਪਣੀ ਸਟੇਟ ਗਵਰਨਮੈਂਟ ਆਪਣੇ ਫੰਡ ਅਰੇਂਜ ਨਹੀਂ ਕਰ ਪਾ ਰਹੀ। ਇਹਨਾਂ ਦੇ ਫੰਡ ਜਿਹੜੇ ਆ ਉਹ ਫਲੈਕਸਾਂ ਤੇ ਐਡਾਂ ਤੇ ਵਰਤ ਹੋ ਰਹੇ ਆ। ਇਹ ਕਹਿੰਦੇ ਵਿਕਾਸ, ਵਿਕਾਸ ਦੇ ਨਾਂ ਤੇ ਤਾਂ ਸਿਰਫ ਫਲੈਕਸਾਂ ਰਹਿ ਗਈਆਂ ਰੋਡ ਤੇ। ਇਹ ਹਸਪੀਟਲ ਸ਼ੁਰੂ ਇਹਨਾਂ ਨੇ ਕੀ ਕਰਨਾ? ਫੰਡ ਹੀ ਨਹੀਂ ਅਰੇਂਜ ਕਰ ਪਾ ਰਹੇ ਇਹ। ਇਹਦਾ ਸਟੇਟ ਗਵਰਨਮੈਂਟ ਦੀ ਡਿਊਟੀ ਹੈ ਨਾ।
ਨਹੀਂ, ਸਵਾਲ ਸਭ ਤੋਂ ਵੱਡਾ ਇਹ ਵੀ ਤਾਂ ਖੜਾ ਹੋ ਰਿਹਾ ਹੈ, ਤੁਹਾਡੇ ਕੋਲ ਇੱਥੇ ਕੇਂਦਰ ਸਰਕਾਰ ਤੋਂ ਮੰਤਰੀ ਸੀਗੇ, ਸੁੰਦਰ ਸ਼ਾਮ ਅਰੋੜਾ ਕੈਬਨਿਟ 'ਚ ਮੰਤਰੀ ਸੀਗੇ, ਤਾਂ ਵੀ ਕੰਮ ਨਹੀਂ ਹੋ ਸਕਿਆ।
ਅਪਰੂਵਲ ਹੋਇਆ, ਮੈਂ ਤੁਹਾਨੂੰ ਦੱਸਿਆ। ਉਸ ਤੋਂ ਬਾਅਦ ਇਲੈਕਸ਼ਨ ਆ ਗਏ, ਇਲੈਕਸ਼ਨ ਕੋਡ ਆ ਗਏ, ਉਹਦੇ ਕਰਕੇ ਕੰਮ ਸਟੇ ਹੋ ਗਿਆ।
ਲੇਟ ਹੋਇਆ ਕਾਫੀ ਅਪਰੂਵਲ।
ਟੈਂਡਰ ਪ੍ਰੋਸੈਸ ਤੱਕ ਕੰਮ ਪਹੁੰਚ ਚੁੱਕਾ ਸੀ, ਟੈਂਡਰ ਪ੍ਰੋਸੈਸ ਤੱਕ ਕੰਮ ਪਹੁੰਚ ਚੁੱਕਾ ਸੀ, ਇਲੈਕਸ਼ਨ ਕੋਡ ਲੱਗ ਗਿਆ, ਕੰਮ ਰੁਕ ਗਿਆ। ਨਵੀਂ ਸਰਕਾਰ ਆਈ ਹੈ, ਤੁਸੀਂ ਉਹਦੀ ਟਾਈਮਿੰਗ ਕੱਢ ਕੇ ਦੇਖ ਲਓ। ਉਸ ਤੋਂ ਬਾਅਦ ਇਲੈਕਸ਼ਨ ਆਏ, ਡਿਲੇ ਹੋ ਗਿਆ। ਨਵੀਂ ਸਰਕਾਰ ਆਈ ਹੈ, ਇਹਨਾਂ ਦੀ ਸਰਕਾਰ ਬਣੀ ਹੈ, ਲੋਕਾਂ ਨੇ ਫਤਵਾ ਦਿੱਤਾ। ਅੱਜ ਤੱਕ 2 ਸਾਲ ਹੋ ਗਏ ਆ, ਕੰਮ ਨਹੀਂ ਸ਼ੁਰੂ ਕਰਾ ਪਾਏ। ਇਹ 300 ਬੈੱਡ ਦਾ ਜਿਹੜਾ ਹਸਪੀਟਲ ਹੈ, ਜਿਹਨੂੰ ਇਹ ਆਪਣਾ ਕ੍ਰੈਡਿਟ ਲੈ ਰਹੇ ਆ, ਉਹ ਕਾਂਗਰਸ ਦੇ ਟਾਈਮ ਤੇ ਸ਼ੁਰੂ ਹੋਇਆ ਹੋਇਆ। ਉਹਦਾ ਕ੍ਰੈਡਿਟ ਇਹ ਲੈ ਰਹੇ ਆ, ਅਸੀਂ ਸ਼ੁਰੂ ਕੀਤਾ ਹੈ? ਅਸੀਂ ਸਰ ਸ਼ੁਰੂ ਕਰਾਇਆ ਹੋਇਆ ਕੰਮ ਉਹ।
ਕਹਿੰਦੇ ਸਿਵਲ ਹਸਪਤਾਲ ਬਣਾਇਆ ਵੀ ਹੋਇਆ ਤਾਂ ਲੇਕਿਨ ਸਿਟੀ ਸਕੈਨ ਵਗੈਰਾ ਕੁਝ ਨਹੀਂ ਹੋਇਆ।
ਸਿਵਲ ਹਸਪਤਾਲ ਤਾਂ ਬਹੁਤ ਪੁਰਾਣਾ ਹੈ ਜੀ। ਇਹ ਤਾਂ ਗੱਲਾਂ ਕਰਦੇ ਹੋਏ ਹੁਣ ਹੁਣ ਆਉਣ ਦੇ ਵਿੱਚ ਆਏ। ਸਿਵਲ ਹਸਪੀਟਲ ਬਹੁਤ ਪੁਰਾਣਾ ਹੈ, ਉਹਨੂੰ 300 ਬੈੱਡ ਲਈ ਅਪਗ੍ਰੇਡ ਕਰਾਇਆ ਸੀ, 21 ਦੇ ਵਿੱਚ ਕੰਮ ਸ਼ੁਰੂ ਹੋ ਗਿਆ ਸੀ। ਅੱਜ ਇਹ ਕ੍ਰੈਡਿਟ ਸਿਰਫ ਉਸ ਚੀਜ਼ ਦਾ ਲੈ ਰਹੇ ਆ ਸਰਕਾਰ ਜਾ ਕੇ। 21 ਦੇ ਵਿੱਚ ਉਹਦੇ ਸਾਰੇ ਪ੍ਰੋਜੈਕਟ ਪਾਸ ਹੋ ਕੇ ਟੈਂਡਰ ਹੋ ਚੁੱਕੇ ਸੀ। ਔਰ ਨੰਬਰ 2 ਤੇ ਜਿਹੜੇ ਸਿਵਲ ਹਸਪੀਟਲ 2 ਮਿੰਟ,
ਜਵਾਬ ਲੈ, ਜਵਾਬ।
ਸੀਵਰੇਜ ਕਿਉਂ ਨਹੀਂ ਬਣ?
ਸੀਵਰੇਜ ਮੈਡਮ 100 ਕਰੋੜ ਰੁਪਏ ਆਇਆ ਸੀ, ਉਦੋਂ ਜੋ 70 ਤੋਂ 75 ਕਰੋੜ ਰੁਪਈਆ ਖਰਚ ਕੇ ਮੇਨ ਜਿਹੜਾ ਸੀਵਰੇਜ ਸਾਰਾ ਵੱਡਾ ਪਾਇਆ ਗਿਆ, 70 ਤੋਂ 75 ਕਰੋੜ ਰੁਪਇਆ ਖਰਚਿਆ ਗਿਆ, ਕਾਂਗਰਸ ਦੇ ਦੇਣ ਹੈ। ਇਹ ਕਹਿੰਦੇ ਪੈਸੇ ਕਿੱਥੇ ਖਰਚ ਹੋਏ? 70 ਤੋਂ 75 ਕਰੋੜ ਰੁਪਏ ਦਾ ਸੀਵਰੇਜ ਪਿਆ ਜੀ, ਮੇਨ ਜਿਹੜਾ ਡਰੇਨ ਹੈ ਉਹ ਸਾਰਾ ਪਾਇਆ ਗਿਆ। ਉਸ ਤੋਂ ਬਾਅਦ ਕਮਿਊਨਿਟੀ ਸੈਂਟਰ ਇੱਥੇ ਅਸੀਂ ਲੈ ਕੇ ਆਏ, ਕਾਂਗਰਸ ਦੀ ਦੇਣ ਹੈ। ਇਹ ਜਿਹੜਾ ਸਟਰੀਟ ਫੂਡ ਸਟਰੀਟ ਹੈਗੀ ਆ, ਜਿਹਦੇ ਮਾਈਲਸਟੋਨ ਇਹਨਾਂ ਨੇ ਬਾਅਦ ਚੋਂ ਆਪਣਾ ਲਗਾਇਆ, ਉਹ ਕਾਂਗਰਸ ਦੀ ਦੇਣ ਹੈ। ਔਰ ਹਸਪੀਟਲ ਦੀ ਮੈਡਮ ਗੱਲ ਕਰੀਏ, ਕਹਿੰਦੇ ਦਵਾਈਆਂ ਔਰ ਸਹੂਲਤਾਂ ਬਹੁਤ ਹੈ, ਅਸੀਂ ਬਹੁਤ ਵਧੀਆ ਹਾਲਤ ਵਿੱਚ ਛੱਡ ਕੇ ਗਏ ਸੀ। ਅੱਜ ਉਸੇ ਹੀ ਹਸਪੀਟਲ ਨੇ ਸਾਡੇ ਇੱਥੇ ਦੇ ਲੋਕਲ ਮੰਤਰੀ ਨੂੰ ਇੱਕ ਅਪੈਂਡਿਕਸ ਦੇ ਆਪਰੇਸ਼ਨ ਕਰਨ ਤੋਂ ਮਨਾ ਕਰ ਦਿੱਤਾ ਕਿ ਸਹੂਲਤਾਂ ਨਹੀਂ ਹੈਗੀਆਂ। ਉਹ ਜਾ ਕੇ ਜਲੰਧਰ ਤੋਂ ਆਪਰੇਸ਼ਨ ਪ੍ਰਾਈਵੇਟ ਹਸਪੀਟਲ ਤੋਂ ਕਰਾ ਕੇ ਆਏ।
ਇਹ ਕਹਿ ਰਹੇ ਨੇ ਲੋਕਾਂ ਦੀ ਭਲਾਈ ਦੇ ਕਾਰਨ ਅਸੀਂ ਇਹ ਕਰਜ਼ਾ ਲਿਆ ਹੈ। ਇੱਕ ਵਾਰ ਉਧਰ ਰਿਐਕਸ਼ਨ ਲੈ ਲਓ, ਕਾਂਗਰਸ ਦਾ ਰਿਐਕਸ਼ਨ ਲੈ।
ਆਮ ਲੋਕਾਂ ਦੀ ਪਾਰਟੀ ਦੀ ਮੈਂ ਗੱਲ ਦੱਸਦਾ ਜੀ, ਆਮ ਲੋਕਾਂ ਦੀ ਪਾਰਟੀ 92 92 ਵਿਧਾਇਕ ਜਿੱਤੇ ਇਹਨਾਂ ਦੇ, ਦੱਸੋ ਕਿੰਨੀ ਕਿੰਨੀ ਸਿਕਿਉਰਿਟੀ ਲੈ ਕੇ ਘੁੰਮ ਰਹੇ ਆ। ਅੱਜ ਇਹਨਾਂ ਨੂੰ ਆਪਣੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਪਣੇ 9 ਮੰਤਰੀ, 9 ਐਮਐਲਏ ਉਤਾਰਨੇ ਪੈ ਰਹੇ ਆ। ਇਹਨਾਂ ਦਾ ਆਪਣਾ ਕੋਈ ਨਵਾਂ ਚਿਹਰਾ ਹੈ ਨਹੀਂ? ਨਵੇਂ ਆਮ ਬੰਦਿਆਂ ਵਿੱਚੋਂ ਇਹਨਾਂ ਨੂੰ ਇਲੈਕਸ਼ਨ ਆਪਣੇ ਟਿਕਟਾਂ ਨਹੀਂ ਦੇ ਸਕਦੇ ਜੀ? ਦੋ ਤਿੰਨ ਔਰ ਇੱਕ ਸਿੰਗਲ ਲੇਡੀ ਨੂੰ ਇਹਨਾਂ ਨੇ ਟਿਕਟ ਨਹੀਂ ਦਿੱਤੀ।
ਕਿਹੜੀ ਲੇਡੀ ਨੂੰ ਟਿਕਟ ਦਿੱਤੀ ਹੈ, ਦੱਸੋ?
ਬਿਜਲੀ ਦੇ ਬਿੱਲ ਦੀ ਗੱਲ ਕਰ,
ਬੰਦਾ ਆ ਲੇਡੀਜ਼ ਬਾਰੇ ਰੌਲਾ ਪਾਉਂਦੇ ਕਿ ਲੇਡੀਜ਼ ਲੇਡੀਜ਼ ਕਰ ਰਹੇ ਆ।
ਬਿਜਲੀ ਦੇ ਬਿੱਲ ਦੀ ਗੱਲ ਕਰਦੇ ਆ। ਜੇ ਇਹਨਾਂ ਨੂੰ ਫ੍ਰੀ ਸੇਵਾ ਦੇਣ ਦਾ ਸ਼ੌਕ ਹੈਗਾ ਤਾਂ ਜੋ ਅਸੀਂ ਕਾਂਗਰਸ ਦੇ ਟਾਈਮ ਤੇ 3 ਰੁਪਏ ਰੇਟ ਘਟਾ ਕੇ ਹਰ ਕਾਸਟ ਨੂੰ ਦਿੱਤਾ ਸੀ, ਹਰ ਇੱਕ ਨੂੰ, ਕਿਉਂ ਨਹੀਂ ਕਰ ਰਹੇ ਲਾਗੂ ਉਸ ਚੀਜ਼ ਨੂੰ? ਇਹ ਉਸ ਚੀਜ਼ ਨੂੰ ਕਿਉਂ ਨਹੀਂ?
ਹੁਣ ਹੁਸ਼ਿਆਰਪੁਰ ਦੇ ਹੋਰ ਮੁੱਦਿਆਂ ਨੂੰ ਲੈ ਕੇ ਗੱਲ ਕਰ ਲੈਂਦੇ ਆ। ਫ੍ਰੀ ਬਿਜਲੀ ਦਾ ਇੱਥੇ ਜ਼ਿਕਰ ਹੋ ਰਿਹਾ ਸੀ, ਪਰ ਲੋਕ ਕਹਿ ਰਹੇ ਨੇ ਕਿ ਅਜਿਹੀ ਫ੍ਰੀ ਬਿਜਲੀ ਅਸੀਂ ਕੀ ਕਰਨੀ ਜਿਸ ਦੇ ਨਾਲ ਪੰਜਾਬ ਤੇ ਕਰਜ਼ਾ ਹੀ ਚੜੀ ਜਾਵੇ। ਇਸ ਦੇ ਨਾਲ ਹੀ ਉਹਨਾਂ ਵੱਲੋਂ ਇੱਕ ਹੋਰ ਸਵਾਲ ਕਾਂਗਰਸ ਵੱਲੋਂ ਚੁੱਕਿਆ ਜਾ ਰਿਹਾ ਹੈ ਮਹਿਲਾਵਾਂ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਕਿ ਕਿਉਂ ਆਮ ਆਦਮੀ ਪਾਰਟੀ ਵੱਲੋਂ 13 ਵਿੱਚੋਂ ਮਹਿਲਾ ਇੱਕ ਵੀ ਕੈਂਡੀਡੇਟ ਜਿਹੜੀ ਆ ਉਹ ਨਹੀਂ ਹੈ। ਇੱਕ ਵਾਰ ਤੁਹਾਡੇ ਸਵਾਲ ਲੈ ਲੈਣੇ, ਉਸ ਤੋਂ ਬਾਅਦ ਅਸੀਂ ਜਵਾਬ ਲਵਾਂਗੇ। ਥੋੜਾ ਸ਼ਾਂਤੀ ਰੱਖਿਓ ਤੁਸੀਂ। ਮੈਮ, ਮੈਂ ਕਹੂੰਗੀ ਤੁਸੀਂ ਅੱਗੇ ਆਓ, ਤੁਸੀਂ ਵੀ ਆਪਣੇ ਸਵਾਲ ਜਿਹੜੇ ਆ ਉਹ ਜ਼ਰੂਰ ਪੁੱਛੋ। ਮਹਿਲਾਵਾਂ ਨੂੰ ਵੈਸੇ ਵੀ ਆਪਣੀ ਭਾਗੀਦਾਰੀ ਜ਼ਿਆਦਾ ਰੱਖਣੀ ਚਾਹੀਦੀ ਤੇ ਕਾਂਗਰਸ ਨੇ ਤਾਂ ਮਹਿਲਾ ਕੈਂਡੀਡੇਟ ਇੱਥੋਂ ਖੜੀ ਕੀਤੀ ਹੈ।
ਹਾਂਜੀ ਮੈਡਮ, ਕਿਉਂਕਿ ਜਿਹੜੀ ਮਹਿਲਾਵਾਂ ਦੀ ਭਾਗੀਦਾਰੀ ਉਹ ਵੀ ਬਹੁਤ ਜ਼ਰੂਰੀ ਆ ਤੇ ਜਿਹੜੇ ਸਾਡੀ ਮੈਡਮ ਜਾਮਨੀ ਗੋਮਰ ਜੀ ਨੂੰ ਸਾਡੀ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ, ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਉਹਨਾਂ ਨੇ ਜਿਹੜੀ ਔਰਤਾਂ ਦੀ ਭਾਗੀਦਾਰੀ ਆ ਉਹਨੂੰ ਅਹਿਮੀਅਤ ਦਿੱਤੀ ਆ, ਕਿਉਂਕਿ ਘਰ ਦੇ ਨਾਲ ਨਾਲ ਰਾਜਨੀਤੀ ਦੇ ਵਿੱਚ ਵੀ ਜਿਹੜੀਆਂ ਔਰਤਾਂ ਆ ਉਹ ਬਹੁਤ ਅੱਗੇ ਆ। ਇਸ ਕਰਕੇ ਹੋਰ ਕੀ ਮਤਲਬ ਜਿੱਦਾਂ ਕਹਿ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕ ਵੀ ਟਿਕਟ ਜਿਹੜੀ ਆ ਉਹ ਜਿਹੜੀ ਆ ਆਪਣੇ ਸਟੇਟ ਦੇ ਵਿੱਚ ਨਹੀਂ ਦਿੱਤੀ ਹੈਗੀ।
ਹੁਣ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣਾਈ ਇਹਨਾਂ ਨੇ 92 ਦੇ 92 ਇਹਨਾਂ ਦੇ ਵਿਧਾਇਕ ਜਿੱਤੇ, ਤਿੰਨ ਚਾਰ ਮੁੱਦੇ ਲੈ ਕੇ ਇਹ ਆਏ ਸੀ। ਇੱਕ ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ, ਹਰਾ ਪੈਨ ਚੱਲਣਾ ਸੀ ਇਹਨਾਂ ਦਾ। ਉਸ ਤੋਂ ਬਾਅਦ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕਰਕੇ ਆਏ ਸੀ। ਬਿਜਲੀ ਦੇ ਰੇਟ ਕਾਂਗਰਸ ਦੇ ਸਰਕਾਰ ਦੇ ਟਾਈਮ ਤੇ, ਪਿਛਲੀ ਸਰਕਾਰ ਟਾਈਮ ਤੇ 3 ਰੁਪਏ ਰੇਟ ਘਟਾਇਆ ਸੀ, 400 ਯੂਨਿਟ ਮਾਫ ਸੀ ਸਾਰਿਆਂ ਦਾ। ਇਹ ਕੋਈ ਉੱਤੇ ਦੂਜਾ ਲਿਮਿਟੇਸ਼ਨ ਨਹੀਂ ਸੀ ਵੀ ਕਿਹਦਾ ਘਟਣਾ, ਸਾਰਿਆਂ ਦਾ 3 ਰੁਪਏ ਰੇਟ ਯੂਨਿਟ ਦਾ ਘਟਾਇਆ ਸੀ। ਜੇ ਇਹਨਾਂ ਨੂੰ ਲੋਕ ਸੇਵਾ ਕਰਨ ਦਾ ਸ਼ੌਕ ਸੀ ਤਾਂ ਕਿਉਂ ਨਹੀਂ ਉਹ ਸੇਮ ਰੇਟ ਨੂੰ ਇਹਨਾਂ ਨੇ ਅੱਗੇ ਵਧਾਇਆ? ਨਾਲ ਨੰਬਰ 2 ਤੇ ਮਹਿਲਾਵਾਂ ਦਾ 1000 ਰੁਪਏ ਅੱਜ ਤੱਕ ਨਹੀਂ ਮਿਲਿਆ। ਹਰਾ ਪੈਨ ਇਹਨਾਂ ਦਾ ਅਜੇ ਤੱਕ ਨਹੀਂ ਚੱਲਿਆ, ਪਤਾ ਨਹੀਂ ਕਿਹੜੀ ਫੈਕਟਰੀ 'ਚ ਬਣ ਰਿਹਾ।
ਕਾਂਗਰਸ ਤੋਂ ਆਖਰੀ ਜਾਣ ਲੈਂਦੇ ਹਾਂ ਕਿ ਤੁਹਾਡਾ ਕਿਹੜੇ ਮੁੱਦੇ ਨੇ ਜਿਹਨੂੰ ਲੈ ਕੇ ਤੁਸੀਂ ਪਬਲਿਕ ਦੇ ਵਿੱਚ ਜਾ ਰਹੇ ਹੋ?
ਮੈਡਮ, ਇਹ ਗੱਲ ਕਰ ਰਹੇ ਆਪਾਂ ਪਿਛਲੀ ਪਾਰਟੀ ਦੀ ਗੱਲ ਕਰ ਲਈਏ, ਇਹ ਆਪਣੇ ਵਿਕਾਸ ਦੇ ਮੁੱਦੇ ਦੀਆਂ ਗੱਲ ਕਰ ਰਹੇ ਆ। 92 ਬੰਦੇ ਇਹਨਾਂ ਦੇ ਜਿੱਤ ਗਏ ਆ।
ਮੁੱਦੇ ਦੱਸੋ ਮੈਨੂੰ ਪਹਿਲਾਂ ਬਸ।
ਮੁੱਦੇ ਸਾਡੀ ਕਾਂਗਰਸ ਪਾਰਟੀ ਦੇ ਸੇਮ ਹੈ। ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਅਸੀਂ ਉੱਤੇ ਵਰਕ ਕਰਾਂਗੇ। ਕਾਂਗਰਸ ਦੀ ਸਰਕਾਰ ਰਹੀ ਹੈ, ਉਹਨੇ ਨਸ਼ੇ ਨੂੰ ਠੱਲ ਪਾਈ ਹੋਈ ਸੀ। ਅਸੀਂ ਉਹਨੂੰ ਬਿਲਕੁਲ ਜੇ ਸਰਕਾਰ ਆਂਦੀ ਹੈ ਜਾਂ ਸੈਂਟਰ ਦੇ ਵਿੱਚ ਵੀ ਆਂਦੀ ਹੈ, ਪੂਰਾ ਨਸ਼ੇ ਨੂੰ ਖਤਮ ਕਰਾਂਗੇ। ਬੇਰੋਜ਼ਗਾਰੀ ਸਾਡਾ ਸੈਂਟਰ ਦਾ ਇੱਕ ਮੁੱਦਾ ਹੈ, ਬੇਰੋਜ਼ਗਾਰੀ 30 ਲੱਖ ਨੌਕਰੀਆਂ ਅਸੀਂ ਮੈਨੀਫੈਸਟੋ 'ਚ ਦਿੱਤੀਆਂ ਹੋਈਆਂ। ਲੇਡੀਜ਼ ਲਈ 50% ਰਾਖਵਾਂਕਰਨ ਰੱਖਿਆ ਹੋਇਆ ਔਰ ਅਸੀਂ ਜੋ ਲੇਡੀਜ਼ ਨੂੰ 1 ਸਾਲ ਦਾ 1 ਲੱਖ ਰੁਪਇਆ ਦੇਣ ਦਾ ਅਸੀਂ ਵਾਅਦਾ ਕੀਤਾ ਹੋਇਆ। ਔਰ ਤੁਸੀਂ ਇਹ ਸਾਡੇ ਰਿਕਾਰਡ ਚੈੱਕ ਕਰਦੇ ਹੋ ਵੀ ਜੇ ਕਾਂਗਰਸ ਸਰਕਾਰ ਨੇ ਕਿਹਾ ਤਾਂ ਉਹਨੂੰ ਕੀਤਾ। ਹਿਮਾਚਲ ਦੇ ਵਿੱਚ ਅਸੀਂ ਇੰਪਲੀਮੈਂਟ ਕੀਤਾ ਉਹਨੂੰ। ਨੌਜਵਾਨ ਲੋਕਾਂ ਲਈ ਅਸੀਂ ਜੋ 1 ਸਾਲ ਦਾ ਉਹ 1 ਲੱਖ ਰੁਪਏ ਦਾ ਉਹਨਾਂ ਲਈ ਗਰੰਟੀ ਸਕੀਮ ਲੈ ਕੇ ਆ ਰਹੇ ਹਾਂ। ਮਨਰੇਗਾ ਦੇ ਵਿੱਚ ਅਸੀਂ 400 ਰੁਪਇਆ ਉਹਦੀ ਦਿਹਾੜੀ ਫਿਕਸ ਕਰਨ ਜਾ ਰਹੇ ਹਾਂ। ਅਸੀਂ ਇਹ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਹਾਂ, ਹਵਾ ਦੇ ਵਿੱਚ ਗੱਲ ਕਰਦੇ ਹਾਂ। ਹਾਂਜੀ, ਅਸੀਂ
ਬਹੁਤ ਸ਼ੁਕਰੀਆ ਸਭ ਦਾ।
ਹਾਲਾਂਕਿ ਅਸੀਂ ਸੋਚਿਆ ਸੀਗਾ ਇੱਥੇ ਬਹੁਤ ਘੱਟ ਹੋਏਗਾ, ਕਿ ਇੱਥੇ ਆਪਸ 'ਚ ਡਿਬੇਟ ਘੱਟ ਹੋਏਗੀ, ਖਿਚੜੀ ਘੱਟ ਪੱਕੇਗੀ, ਪਰ ਹਰ ਥਾਂ ਤੇ ਅਜਿਹਾ ਹੀ ਹੈ।